ਸਾਵਣ ਦਾ ਮਹੀਨਾ ਸ਼ਿਵ ਨੂੰ ਸਭ ਤੋਂ ਜ਼ਿਆਦਾ ਪਿਆਰਾ ਹੁੰਦਾ ਤੇ ਸਾਵਣ ਦੇ ਮਹੀਨੇ ਤੋਂ ਹੀ ਸਾਡੇ ਤਿਉਹਾਰ, ਸਨਾਤਨਾਂ ਦੇ ਤਿਉਹਾਰ ਸ਼ੁਰੂ ਹੋ ਜਾਂਦੇ ਨੇ। ਤੇ ਅੱਜ ਅਸੀਂ ਸਾਵਣ ਦੇ ਦੂਜੇ ਸੋਮਵਾਰ ਪਹੁੰਚੇ ਹਾਂ shiv mandir ਚਹਿਲਾਂ ਵਿਖੇ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ। ਤੇ ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਮੰਦਿਰ ਕਮੇਟੀ ਦੇ ਇੰਤਜ਼ਾਮ ਕਿਵੇਂ ਲੱਗਦੇ ਆ, ਕਿਵੇਂ ਉਹਨਾਂ ਦੀਆਂ ਮਨੋਕਾਮਨਾ ਨੇ, ਕੀ ਉਹਨਾਂ ਨੇ ਸ਼ਿਵ ਤੋਂ ਮੰਗਣਾ, ਕੀ ਉਹ ਆਪਣਾ ਮਨ 'ਚ ਇੱਛਾ ਲੈ ਕੇ ਆਏ ਨੇ। ਆਓ ਉਹਨਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ, ਕੀ ਨਾਮ ਹੈ ਜੀ?
ਨੀਲਮ ਵਰਮਾ।
ਇਹ ਮੰਦਿਰ ਪਹੁੰਚੇ ਹੋ ਚਹਿਲਾਂ ਮੰਦਿਰ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਚਹਿਲਾਂ ਮੰਦਿਰ ਤੁਸੀਂ ਅੱਜ ਦੇਖ ਹੀ ਰਹੇ ਹੋ, ਸਾਵਣ ਦਾ ਦੂਸਰਾ ਸੋਮਵਾਰ ਤੇ ਕਿੰਨਾ ਰਸ਼ ਪਿਆ ਹੋਇਆ। ਬਹੁਤ ਜ਼ਿਆਦਾ ਸੰਗਤ ਪਹੁੰਚੀ ਆ ਦੂਰੋਂ ਦੂਰੋਂ ਤੇ ਭੋਲੇਨਾਥ ਜੀ ਦੀ ਅਪਾਰ ਕਿਰਪਾ ਦੇ ਸਦਕਾ ਇੱਥੇ ਜੋ ਵੀ ਆਂਦਾ ਆਪਣੀਆਂ ਝੋਲੀਆਂ ਭਰ ਕੇ ਜਾਂਦਾ ਆ। ਤੇ ਕੀਰਤਨ ਵੀ ਚੱਲ ਰਿਹਾ ਵਾ ਮੰਦਿਰ ਦੇ ਵਿੱਚ, ਮਾਛੀਵਾੜਾ ਸਾਹਿਬ ਮਤਲਬ ਮੰਡਲੀ ਆ ਜਿਹੜੇ।
ਕਿੱਥੋਂ ਕਿੱਥੋਂ ਸੰਗਤ ਹੈ ਜਿਹੜੀ ਉਹ ਪਹੁੰਚਦੀ ਹੈ ਮੰਦਿਰ ਦੇ ਵਿੱਚ?
ਬਹੁਤ ਦੂਰੋਂ ਨੇੜਿਓਂ ਹਰ ਪਾਸਿਓਂ ਸੰਗਤ ਆਂਦੀ ਆ, ਹਰਿਆਣੇ ਤੋਂ ਲੈ ਕੇ ਦਿੱਲੀ ਤੱਕ, ਲੁਧਿਆਣਾ, ਮਤਲਬ ਹਰ ਜਗ੍ਹਾ ਤੋਂ ਸੰਗਤ ਆਂਦੀ ਆ। ਐਸੀ ਕੋਈ ਜਗ੍ਹਾ, ਐਸਾ ਕੋਈ ਸ਼ਹਿਰ, ਐਸਾ ਕੋਈ ਪਿੰਡ ਨਹੀਂ ਹੈ ਜਿੱਥੋਂ ਇੱਥੇ ਸੰਗਤ ਨਹੀਂ ਪਹੁੰਚਦੀ।
ਤੁਸੀਂ ਵੀ ਪਹੁੰਚੇ ਹੋ ਇਹ ਸਾਵਣ ਦੇ, ਤੁਸੀਂ ਹਰ ਰੋਜ਼ ਆਉਂਦੇ ਹੋ ਸਾਵਣ ਦੇ ਵਿੱਚ ਜਾਂ ਹਰ ਸੋਮਵਾਰ ਆਉਂਦੇ ਹੋ?
ਅਸੀਂ ਹਰ ਸੋਮਵਾਰ ਆ ਜਾਈਦਾ ਹੁੰਦਾ ਹੈ, ਜਦੋਂ ਸਾਡੀ ਸੇਵਾ ਲੱਗਦੀ ਹੈ ਤਾਂ ਅਸੀਂ ਉਦੋਂ ਵੀ ਜ਼ਰੂਰ ਪਹੁੰਚਦੇ ਹਾਂ।
ਕਿੰਨੀ ਕੁ ਸੰਗਤ ਤੁਹਾਡੇ ਨਾਲ ਆਉਂਦੀ ਹੈ?
ਸਾਡੇ ਨਾਲ ਸੰਗਤ ਕਾਫੀ ਆ ਜਾਂਦੀ ਹੈ।
ਕੀ ਕਹਿਣਾ ਚਾਹੁੰਦੇ ਹੋ ਭੋਲੇਨਾਥ ਦੇ ਭਗਤਾਂ ਨੂੰ ਸਾਵਣ ਦੇ ਮੰਦਰ?
ਬਸ ਇਹੀ ਕਹਿੰਦੇ ਆ ਕਿ ਹੁਮ ਹੁਮਾ ਕੇ ਵੱਧ ਤੋਂ ਵੱਧ ਪਹੁੰਚੋ, ਭੋਲੇਨਾਥ ਜੀ ਮੰਦਿਰ ਦੇ ਵਿੱਚ ਪ੍ਰਗਟ ਹੋਏ ਹੋਏ ਨੇ, ਤੁਹਾਡੀਆਂ ਸਭ ਦੀਆਂ ਮਨੋਕਾਮਨਾ ਪੂਰਨ ਹੋਣਗੀਆਂ। ਤੁਸੀਂ ਆਪਣੀ ਸ਼ਰਧਾ ਨਾਲ ਆਓ ਤੇ ਜਲ ਚੜਾਓ। ਹਰ ਹਰ ਮਹਾਦੇਵ, ਜੈ ਭੋਲੇਨਾਥ ਜੀ।
ਬੜਾ ਜਿਹਾ ਸਾਵਣ ਦਾ ਦੂਸਰਾ ਸੋਮਵਾਰ ਹੈ, ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਰਸ਼ ਹੈ ਮੰਦਰ?
जय भोलेनाथ जी। मैं सुरेश गुरु जी, श्री मुक्तेश्वर महादेव shiv mandir धाम चेला से। जो पिछले बार का सोमवार गया है उससे इस बार दुगना रश यहाँ पे है और अब सभी लोग अपनी मनोकामना के लिए यहाँ पे जल चढ़ा रहे हैं, जो कि अब इस 23 तारीख को जो यहाँ सावन की महाशिवरात्रि है वो भी बड़े धूमधाम से मनाई जाएगी। तो सभी भक्तों से अनुरोध है कि आप आइए, भगवान शिव का गुणगान सुनिए और भोलेनाथ का आशीर्वाद लीजिए। जय भोलेनाथ जी।
ਕਿਹੜੀ ਪਾਰਟੀ ਹੈ ਜੀ, ਕਿਹੜੇ ਕਲਾਕਾਰ ਆ ਰਹੇ ਨੇ?
जो कलाकार है वो जलंधर से है, बहुत ही अच्छे कलाकार है। और
ਜਿਹੜੇ ਸਾਵਣ ਦੇ ਮਹੀਨੇ ਵਿੱਚ ਮੰਦਰ ਵੱਲੋਂ ਕੀ ਪ੍ਰਬੰਧ ਕੀਤੇ ਜਾਂਦੇ ਨੇ, ਕਿਹੜੀ ਕਿਹੜੀ ਪੂਜਾ ਮੰਦਰ ਕੀਤੀ ਜਾਂਦੀ ਹੈ?
श्री मुक्तेश्वर धाम की कमेटी की तरफ से सारे प्रबंध बढ़िया है, जिसमें पार्किंग हो गई, लंगर की व्यवस्था हो गई, सारे कैंप हो गए, इसमें सारी व्यवस्था अच्छी की गई है। और जो कि यहाँ पे पूजन है तो पूजन यहाँ पे जैसे हम रुद्राभिषेक यहाँ पे चलते रहता है, जैसे पार्थिव रुद्राभिषेक बड़े महत्व है, जो दूर दूर से लोग यहाँ पे आते हैं और अपनी मनोकामना के पार्थिव रुद्राभिषेक कराते हैं।
ਜਿਹੜਾ ਪਾਰਥਿਵ ਸ਼ਿਵਲਿੰਗ ਦਾ ਅਭਿਸ਼ੇਕ ਕੀਤਾ ਜਾਂਦਾ ਹੈ, ਸਾਵਣ ਮਹੀਨੇ ਦੇ ਵਿੱਚ ਕੀਤਾ ਜਾਂਦਾ ਵਾ, ਇਹਦਾ ਕੀ ਮਹੱਤਵ ਹੈ?
पार्थिव शिवलिंग का यह महत्व है कि भगवान शिव ने, भगवान राम ने सबसे पहले भगवान शिव की जब पूजा की थी तो रामेश्वर में जाके पार्थिव शिवलिंग बनाया था। तब से भगवान शिव ने कहा, जो भी मेरे सावन के महीने में पार्थिव रुद्र अभिषेक करेगा, उसकी संपूर्ण मनोकामना पूर्ण होगी।
ਹੁਣ ਜਿਹੜੇ ਸ਼ਰਧਾਲੂ ਆ ਰਹੇ ਨੇ, ਕਿੱਥੋਂ ਕਿੱਥੋਂ ਪਹੁੰਚੇ ਨੇ, ਕਿੰਨੇ ਕੁ ਸ਼ਰਧਾਲੂ ਨੇ ਮੰਦਿਰ ਦੇ ਵਿੱਚ ਜਿਹੜੇ ਮੱਥਾ ਟੇਕਣ ਲਈ ਪਹੁੰਚ ਚੁੱਕੇ ਸਵੇਰ ਤੋਂ?
पिछले बार से जो है इस बार श्रद्धालु ज्यादा है, 40-50 हजार से ऊपर। 3 बजे मंदिर खुल गया और 3 बजे से ही यहाँ पे रश शुरू हो गया है। जय भोलेनाथ।
ਸਰਦਾਰ ਜੀ, ਅੱਜ ਸਾਵਣ ਦਾ ਦੂਸਰਾ ਸੋਮਵਾਰ ਹੈ, ਕਿੰਨਾ ਕੁ ਰਸ਼ ਹੈ ਜਿਹੜਾ ਮੰਦਿਰ ਵਿੱਚ ਭਗਤਾਂ ਦੇ?
ਬੋਲ ਸ਼ੰਕਰ ਭਗਵਾਨ ਕੀ ਜੈ। ਸਾਡੀ ਸ਼੍ਰੀ ਮੁਕਤੇਸ਼ਵਰ ਮਹਾਦੇਵ shiv mandir ਕਮੇਟੀ ਵੱਲੋਂ ਸਾਰੀ ਸੰਗਤ ਨੂੰ ਬਹੁਤ-ਬਹੁਤ ਸਾਵਣ ਦੀਆਂ ਮੁਬਾਰਕਾਂ। ਜਿਹੜਾ ਅੱਜ ਦਾ ਰਸ਼ ਆ ਜੀ, ਹਜ਼ਾਰਾਂ ਦੀ ਗਿਣਤੀ 'ਚ। ਪਿਛਲੀ ਵਾਰ ਲਗਭਗ 30-35 ਹਜ਼ਾਰ ਬੰਦਾ ਦਰਸ਼ਨ ਕਰਕੇ ਗਿਆ ਭੋਲੇਨਾਥ ਦੇ, ਆਪਣੀ ਮਨੋਕਾਮਨਾ ਪੂਰੀ ਕਰੀ ਉਹਨਾਂ ਨੇ, ਤੇ ਅੱਜ ਵੀ ਓਨਾ ਹੀ ਰਸ਼ ਆ, ਉਹ ਤੋਂ ਵੱਧੇ ਆ। ਤੇ
ਮੰਦਿਰ ਵੱਲੋਂ ਜਿਹੜੇ ਸਾਵਣ ਮਹਾਸ਼ਿਵਰਾਤਰੀ ਹੁੰਦੀ ਹੈ, ਇਹਦੇ ਲਈ ਕੀ ਅੱਗੇ ਪ੍ਰੋਗਰਾਮ ਰੱਖਿਆ ਗਿਆ?
ਇੱਕ ਤਾਂ ਜਿਹੜਾ ਸਵੇਰ ਤੋਂ 3 ਵਜੇ ਤੋਂ ਜਿਹੜੀ ਸੰਗਤ ਆ ਜੀ, ਉਹ ਆਉਣੀ ਸ਼ੁਰੂ ਹੋ ਜਾਂਦੀ ਆ। ਮੰਦਿਰ ਦੇ ਵਿੱਚ ਪੂਜਾ ਪਾਠ ਜਿਹੜਾ ਚੱਲਦਾ ਤੇ ਜਲ ਵਿਵਸਥਾ ਕਰੀ ਜਾਂਦੀ ਆ। ਪਾਰਥਿਵ ਸ਼ਿਵਲਿੰਗ ਦੀ ਜਿਹੜੀ ਪੂਜਾ, ਉਹ ਸਪੈਸ਼ਲ ਪੰਡਤ ਜੀ ਕਰਾਉਂਦੇ ਨੇ ਤੇ ਭੰਡਾਰੇ ਦਾ ਜਿਹੜਾ ਇੰਤਜ਼ਾਮ ਆ, ਉਹ ਕੰਟੀਨਿਊ ਹੁੰਦਾ।
ਤੇ ਜਿਹੜੀ ਸ਼ਿਵਰਾਤਰੀ ਮਨਾਈ ਜਾਣੀ ਆ, ਉਧਰ ਕੀ ਪ੍ਰੋਗਰਾਮ ਰੱਖਿਆ ਗਿਆ ਜੀ?
ਜਿਹੜੀ ਸਾਵਣ ਸ਼ਿਵਰਾਤਰੀ ਆ, ਉਹ 23 ਤਰੀਕ ਦਿਨ ਬੁੱਧਵਾਰ ਨੂੰ ਸਵੇਰ ਤੋਂ ਹੀ ਤਕਰੀਬਨ ਸ਼ੁਰੂ ਹੋ ਜਾਏਗੀ ਜੀ, ਤੇ ਰਾਤ ਨੂੰ ਜਾਗਰਣ ਦਾ ਪ੍ਰੋਗਰਾਮ ਆ। ਮੁਕੇਸ਼ ਅਨਾਇਤ ਜਲੰਧਰ ਵਾਲੇ, ਉਹ ਮਾਤਾ ਦਾ ਗੁਣਗਾਨ ਕਰਨਗੇ, ਜਾਗਰਣ ਕਰਨਗੇ ਤੇ ਨਾਲ ਭੰਡਾਰਾ ਖੁੱਲ੍ਹਾ ਹੋਏਗਾ।
ਹੋਰ ਭੰਡਾਰੇ ਵੀ ਨਾਲ ਲੱਗਦੇ ਨੇ ਜੀ ਉਸ ਦਿਨ?
ਹਾਂ, ਮੰਦਿਰ ਵੱਲੋਂ ਵੀ ਭੰਡਾਰਾ ਚੱਲਦਾ, ਬਾਕੀ ਸੰਸਥਾ ਕਿਸੇ ਕੋਈ ਆਪਣਾ ਆਪਣੀ ਮਰਜ਼ੀ ਨਾਲ ਲਾਈ ਜਾਂਦੇ ਨੇ, ਭੰਡਾਰੇ ਚੱਲੀ ਜਾਂਦੇ ਨੇ।
ਅਸੀਂ ਮੰਦਿਰ ਕਮੇਟੀ ਦੇ ਪ੍ਰਧਾਨ ਜੀ ਨਾਲ ਗੱਲ ਕੀਤੀ ਹੈ ਤੇ ਸ਼ਰਧਾਲੂਆਂ ਨਾਲ ਕੀਤੀ ਆ। ਉਹਨਾਂ ਦਾ ਕਹਿਣਾ ਵੀ ਮੰਦਿਰ ਦੇ ਜਿਹੜੇ ਇੰਤਜ਼ਾਮ ਕੀਤੇ ਹੋਏ ਨੇ, ਬਹੁਤ ਵਧੀਆ ਕੀਤੇ ਨੇ ਤੇ ਸਾਡੀਆਂ ਜਿਹੜੀਆਂ ਮਨੋਕਾਮਨਾ ਹੁੰਦੀਆਂ ਨੇ, ਬਹੁਤ ਜਲਦੀ ਪੂਰੀਆਂ ਸੁਣ ਲੈਂਦਾ ਭੋਲਾ। ਇਸ ਮਹੀਨੇ 'ਚ ਸਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਤੇ ਅਸੀਂ ਵਾਰ-ਵਾਰ ਆਂਦੇ ਰਹਾਂਗੇ ਸ਼ਿਵ ਦੇ ਸਾਵਣ ਮਹੀਨੇ 'ਚ। Live Tej Channel ਤੋਂ ਮੈਂ ਸ਼ਾਸ਼ਵਤ ਦਾ ਤੱਤਰੇ, ਕੈਮਰਾਮੈਨ ਹਨੀਸ਼ ਕੌਸ਼ਲ ਨਾਲ।